ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਥੋੜਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਗੱਲ ਸੰਗੀਤ ਦੇ ਨਾਲ ਜੁੜੀ ਹੋਈ ਕਰਾਂਗੇ, ਅਕਸਰ ਕਰਦੇ ਰਹਿੰਦੇ ਹਾਂ, ਤੇ ਅੱਜ ਦੀ ਜਿਹੜੀ ਸਲਾਹ ਵਾ ਮੇਰੀ, ਉਹ ਵੀ ਸੰਗੀਤ ਦੇ ਨਾਲ ਜੁੜੀ ਹੋਈ ਆ। ਬੜੀ ਤਾਕਤ ਆ ਜੀ ਸੰਗੀਤ ਦੇ ਵਿੱਚ, ਇੱਕਦਮ ਤੁਹਾਡੇ ਮੂਡ ਨੂੰ, ਤੁਹਾਡੇ ਆਲੇ ਦੁਆਲੇ ਮਾਹੌਲ ਨੂੰ ਬਦਲ ਸਕਦਾ ਸੰਗੀਤ। ਤੁਸੀਂ ਉਦਾਸ ਬੈਠੇ ਹੋ ਤਾਂ ਕੋਈ ਸੰਗੀਤ ਕੰਨਾਂ 'ਚ ਪਵੇ, ਤੁਸੀਂ ਇੱਕਦਮ ਖੁਸ਼ ਵੀ ਹੋ ਸਕਦੇ ਹੋ। ਤੁਸੀਂ ਖੁਸ਼ ਬੈਠੇ ਹੋ, ਇੱਕਦਮ ਕੋਈ ਸੰਗੀਤ ਕੰਨਾਂ 'ਚ ਪਵੇ, ਤੁਸੀਂ ਉਦਾਸ ਵੀ ਹੋ ਸਕਦੇ ਹੋ। ਮਤਲਬ ਕਿ ਬਹੁਤ ਜਲਦੀ ਤੁਹਾਡਾ ਮਾਹੌਲ ਬਦਲ ਸਕਦਾ ਸੰਗੀਤ। ਤੇ ਅੱਜ ਦੀ ਵੀਡੀਓ 'ਚ ਮੈਂ 5 ਗੀਤ ਤੁਹਾਡੇ ਨਾਲ ਸਾਂਝੇ ਕਰਨੇ ਨੇ, ਮਤਲਬ ਗੀਤਾਂ ਦੇ ਬੋਲ ਤੇ ਉਹਨਾਂ ਦੇ ਜਿਹੜੇ ਕਲਾਕਾਰ ਤੁਹਾਨੂੰ ਦੱਸਣੇ ਨੇ ਕਿ ਜਦੋਂ ਵੀ ਤੁਸੀਂ ਉਦਾਸ ਹੋਵੋ, ਜ਼ਿੰਦਗੀ ਤੋਂ ਨਿਰਾਸ਼ ਹੋਵੋ, ਡੀਮੋਟੀਵੇਟ ਹੋਵੋ, ਇਹ 5 ਗੀਤ ਜ਼ਰੂਰ ਸੁਣ ਲਓ। ਇਹਨਾਂ ਵਿੱਚੋਂ ਕੋਈ ਵੀ ਗੀਤ ਸੁਣ ਲਿਓ, ਤੁਹਾਡੇ ਵਿੱਚ ਫੇਰ ਦੁਬਾਰਾ ਪੋਜ਼ਿਟਿਵਿਟੀ ਜ਼ਰੂਰ ਆਊਗੀ। ਇੱਦਾਂ ਦੇ ਗੀਤ ਬੜੇ ਹੋ ਸਕਦੇ ਨੇ, ਪਰ ਮੈਂ ਆਪਣੀ ਪਸੰਦ ਦੇ ਗੀਤ ਸਾਂਝੇ ਕਰ ਰਿਹਾ। ਤੁਹਾਡੀ ਪਸੰਦ ਦਾ ਕਿਹੜਾ ਵਾ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਵੀ ਸਕਦੇ ਹੋ ਇਹਨਾਂ ਤੋਂ ਇਲਾਵਾ। ਸੋ ਆਜੋ ਜੀ, ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸੋ ਪਹਿਲਾ ਗੀਤ ਆ ਜੀ ਹਰਭਜਨ ਮਾਨ ਹੋਰਾਂ ਦਾ, ਜੱਗ ਜਿਉਂਦਿਆਂ ਦੇ ਮੇਲੇ। ਬੜੇ ਖੂਬਸੂਰਤ ਤੇ ਮੋਟੀਵੇਸ਼ਨ ਦੇਣ ਵਾਲੇ ਬੋਲ ਵਿਜੇ ਧੰਮੀ ਜੀ ਹੋਰਾਂ ਦੇ ਲਿਖੇ ਹੋਏ ਕਿ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਵਾਕਈ ਜੀ ਇਹ ਜਿਹੜੇ ਝਗੜੇ ਝਮੇਲੇ ਆ ਨਾ, ਇਹ ਤੁਹਾਡੀ ਜ਼ਿੰਦਗੀ ਤੋਂ ਵੀ ਲੰਮੇ ਆ, ਇਹ ਕਦੇ ਨਹੀਂ ਮੁੱਕਣੇ। ਸੋ ਜਿਹੜਾ ਇਹ ਜੱਗ ਆ, ਇਹ ਜਿਉਂਦਿਆਂ ਦਾ ਮੇਲਾ ਵਾ। ਸੋ ਇਸ ਮੇਲੇ ਨੂੰ ਮਾਣ ਲਓ, ਇੰਜੋਏ ਕਰ ਲਓ, ਕਦੋਂ ਕਿਹਦੇ ਨਾਲ ਕੀ ਹੋ ਜਾਣਾ ਕੁਝ ਨਹੀਂ ਪਤਾ। ਸੋ ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਇਹ ਗੀਤ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਅੱਗੇ ਅੰਤਰੇ 'ਚ ਬੜੇ ਹੋਰ ਖੂਬਸੂਰਤ ਬੋਲ ਨੇ ਕਿ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਹੋ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ, ਹੱਥਾਂ ਦੀ ਆ ਮੈਲ ਧੰਮੀ ਛੱਡ ਪੈਸੇ ਧੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਸੋ ਬੜਾ ਇੱਕ ਵਧੀਆ ਮੈਸੇਜ ਇਸ ਗੀਤ ਦੇ ਵਿੱਚ ਸਾਨੂੰ ਦਿੱਤਾ ਗਿਆ। ਕਾਫੀ ਪੁਰਾਣਾ ਗੀਤ ਹੋ ਗਿਆ, ਪਰ ਸਦਾ ਬਹਾਰ ਇਹੋ ਜਿਹੇ ਗੀਤ ਨੇ, ਜਦੋਂ ਵੀ ਮੂਡ ਆਫ ਹੋਵੇ ਸੁਣ ਸਕਦੇ ਹੋ। ਸੋ ਦੂਜਾ ਗੀਤ ਆ ਜੀ ਹਰਦੀਪ ਗਰੇਵਾਲ ਹੋਰਾਂ ਦਾ। ਹਰਦੀਪ ਗਰੇਵਾਲ ਇੱਕ ਬਹੁਤ ਵਧੀਆ ਆਰਟਿਸਟ ਨੇ। ਮੈਂ ਉਹਨਾਂ ਦੇ ਜਿੰਨੇ ਵੀ ਗੀਤ ਸੁਣੇ ਆ, ਸਾਰਿਆਂ ਦੇ ਵਿੱਚ ਮੋਟੀਵੇਸ਼ਨ ਹੀ ਦਿੰਦੇ ਨੇ। ਇੱਕ ਬੜੀ ਵਧੀਆ ਮੈਨੂੰ ਗੱਲ ਲੱਗੀ ਕਿ ਵੱਖਰੀ ਜਿਹੀ ਗੱਲ ਲੱਗੀ ਕਿਸੇ ਆਰਟਿਸਟ ਦੀ ਕਿ ਉਹਨਾਂ ਦੇ ਗੀਤ ਇੱਕੋ ਥੀਮ ਦੇ ਉੱਤੇ ਹੁੰਦੇ ਨੇ ਜ਼ਿਆਦਾਤਰ, ਕਿ ਉਹ ਲੋਕਾਂ ਨੂੰ ਮੋਟੀਵੇਸ਼ਨ ਦੇ ਸਕਣ। ਉਹਨਾਂ ਦੀਆਂ ਮੂਵੀਜ਼ ਵੀ ਜਿਹੜੀਆਂ ਆਈਆਂ, ਉਹ ਵੀ ਇਹੀ ਥੀਮ ਤੇ ਆਧਾਰਿਤ ਜ਼ਿਆਦਾਤਰ ਨੇ। ਸੋ ਉਹਨਾਂ ਦਾ ਜਿਹੜਾ ਗੀਤ ਆ, ਆ ਜਾ ਆ ਜਾ ਜ਼ਿੰਦਗੀ ਤੇਰੇ ਨਾਲ ਮੱਥਾ ਲਾਉਣਾ, ਨਾਲ ਔਕੜਾਂ ਲਿਆ ਮੈਂ ਸਾਰੀਆਂ ਨੂੰ ਢਾਉਣਾ। ਸੋ ਬੜੇ ਖੂਬਸੂਰਤ ਤੇ ਬਹੁਤ ਉਮੀਦ ਦੇਣ ਵਾਲੇ ਬੋਲ ਨੇ ਤੇ ਇਹ ਗੀਤ ਪੂਰਾ ਸਰਚ ਕਰਕੇ YouTube ਤੇ ਜ਼ਰੂਰ ਸੁਣਿਓ ਤੇ ਦੇਖਿਓ ਵੀ ਜਿਨ੍ਹਾਂ ਨੇ ਨਹੀਂ ਦੇਖਿਆ। ਵੀਡੀਓ ਵੀ ਤੁਹਾਨੂੰ ਬੜੀ ਮੋਟੀਵੇਸ਼ਨ ਦਊਗੀ। ਆ ਜਾ ਆ ਜਾ ਜ਼ਿੰਦਗੀ ਤੇਰੇ ਨਾਲ ਮੱਥਾ ਲਾਉਣਾ। ਤੇ ਇੱਕ ਇਹਨਾਂ ਦਾ ਗੀਤ ਸੀਗਾ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਉਹ ਵੀ ਬਹੁਤ ਵਧੀਆ ਸੀ। ਸੋ ਸਾਰੇ ਗੀਤ ਇਹਨਾਂ ਦੇ ਤੁਹਾਨੂੰ ਜ਼ਰੂਰ ਇੱਕ ਨਵੀਂ ਊਰਜਾ, ਨਵੀਂ ਮੋਟੀਵੇਸ਼ਨ ਦੇਣਗੇ, ਜ਼ਰੂਰ ਚੈੱਕ ਕਰਿਓ YouTube ਤੇ ਜਾ ਕੇ। ਤੀਜਾ ਗੀਤ ਆ ਜੀ ਸਤਿੰਦਰ ਸਰਤਾਜ ਹੋਰਾਂ ਦਾ। ਸਰਤਾਜ ਹੋਰੀ ਵੀ ਇੱਕ ਬਹੁਤ ਵਧੀਆ ਆਰਟਿਸਟ ਨੇ, ਇੱਕ ਰੀਅਲ ਆਰਟਿਸਟ ਨੇ ਤੇ ਬਹੁਤ ਸ਼ਬਦਾਂ ਦਾ ਖਜ਼ਾਨਾ ਉਹਨਾਂ ਦੇ ਕੋਲ। ਤੇ ਵੈਸੇ ਉਹਨਾਂ ਦੇ ਹਰ ਗੀਤ ਦੇ ਵਿੱਚ ਕੁਝ ਨਾ ਕੁਝ ਨਵਾਂ ਵਾ, ਮੋਟੀਵੇਸ਼ਨ ਆ, ਪੋਜ਼ੀਟਿਵਿਟੀ ਆ ਤੇ ਬੜੀ ਸਾਫ਼ ਸੁਥਰੀ ਜਿਹੀ ਗਾਇਕੀ ਆ ਉਹਨਾਂ ਦੀ। ਪਰ ਇੱਕ ਗੀਤ ਜਿਹੜਾ ਉਹਨਾਂ ਦਾ ਤੁਹਾਨੂੰ ਪੋਜ਼ੀਟਿਵਿਟੀ ਦੇ ਨਾਲ ਜ਼ਰੂਰ ਭਰੂਗਾ ਕਿ ਛੱਡ ਮਾਲਕ ਤੇ ਡੋਰਾਂ ਬਹੁਤਾ ਸੋਚੀ ਨਾ, ਲੋੜ ਜਿੰਨਾ ਇਹ ਮੰਗ ਲਈ ਬਹੁਤਾ ਲੋਚੀ ਨਾ। ਸੋ ਦੇਖੋ ਕਿੰਨੀ ਸੱਚਾਈ ਇਹ ਬੋਲਾਂ ਦੇ ਵਿੱਚ ਆ। ਸਾਡੇ ਗੁਰੂ ਸਾਹਿਬ ਦਾ ਉਪਦੇਸ਼ ਵੀ ਇਹੋ ਆ ਕਿ ਮਾਲਕ ਦੇ ਉੱਤੇ ਡੋਰਾਂ ਛੱਡ ਦਿਓ, ਜਿਹਨੇ ਤੁਹਾਨੂੰ ਜਨਮ ਦਿੱਤਾ ਵਾ ਉਹਨਾਂ ਨੇ, ਉਹਨੂੰ ਤੁਹਾਡਾ ਫਿਕਰ ਆ, ਉਹਨੇ ਆਪੇ ਤੁਹਾਡੇ ਕਾਜ ਆ ਜਿਹੜੇ ਉਹ ਸਵਾਰ ਦੇਣੇ ਆ। ਸੋ ਉਹਦੇ ਤੇ ਡੋਰਾਂ ਛੱਡ ਦਿਓ ਤੇ ਮਾਲਕ ਕੋਲੋਂ ਓਨਾ ਮੰਗੋ ਜਿੰਨੀ ਤੁਹਾਨੂੰ ਲੋੜ ਆ। ਵਾਧੂ ਤੁਸੀਂ ਲੋਚਦੇ ਕਿਉਂ ਆ, ਵਾਧੂ ਤੁਸੀਂ ਉਮੀਦਾਂ ਕਰਦੇ ਵੀ ਕਿਉਂ? ਸੋ ਉਹੀ ਤਾਂ ਤੁਹਾਡੇ ਦੁੱਖਾਂ ਦਾ ਕਾਰਨ ਆ ਜੀ। ਸੋ ਬਹੁਤ ਖੂਬਸੂਰਤ ਗੀਤ ਜ਼ਰੂਰ ਸੁਣ ਲਿਓ ਜਦੋਂ ਵੀ ਤੁਹਾਨੂੰ ਲੱਗੇ ਕਿ ਮੈਂ ਡੀਮੋਟੀਵੇਟ ਆ। ਚੌਥਾ ਗੀਤ ਆ ਜੀ ਰਣਜੀਤ ਬਾਵਾ ਜੀ ਹੋਰਾਂ ਦਾ, ਬਹੁਤ ਵਧੀਆ ਆਰਟਿਸਟ ਨੇ ਉਹ ਵੀ। ਗੀਤ ਦਾ ਨਾਮ ਹੈ ਮੰਜ਼ਿਲ। ਤੇ ਇਹ ਗੀਤ ਮੈਂ ਵੀ ਬਹੁਤ ਸੁਣਿਆ ਤੇ ਅੱਜ ਵੀ ਸੁਣਦਾ, ਜਦੋਂ ਵੀ ਮੈਨੂੰ ਲੱਗੇ ਮੇਰੀ ਐਨਰਜੀ ਡਾਊਨ ਹੋ ਗਈ, ਮੈਂ ਐਨਰਜੀ ਅਪ ਕਰਨ ਦੇ ਲਈ ਉਸ ਗੀਤ ਨੂੰ ਸੁਣਦਾ ਵਾਂ। ਸੋ ਨੌਜਵਾਨਾਂ ਦੇ ਲਈ ਉਹ ਗੀਤ ਬਿਲਕੁਲ ਇੱਕ ਜਜ਼ਬਾ ਭਰਨ ਵਾਲਾ ਵਾ, ਜਿਨ੍ਹਾਂ ਨੂੰ ਲੱਗਦਾ ਕਿ ਉਹ ਜ਼ਿੰਦਗੀ 'ਚ ਹਾਰ ਗਏ, ਨੌਕਰੀ ਨਹੀਂ ਮਿਲੀ, ਬੇਰੁਜ਼ਗਾਰੀ ਆ ਤੇ ਉਹ ਉਹਨਾਂ ਦੀ ਉਦਾਸੀ ਦਾ, ਨਿਰਾਸ਼ਾ ਦਾ ਕਾਰਨ ਬਣਿਆ, ਤਾਂ ਇਹ ਗੀਤ ਜਾ ਕੇ ਜ਼ਰੂਰ ਸੁਣਿਓ, ਤੁਹਾਡੇ ਵਿੱਚ ਨਵੀਂ ਊਰਜਾ ਜ਼ਰੂਰ ਭਰੂਗੀ, ਇੱਕ ਪੋਜ਼ੀਟਿਵਿਟੀ ਤੁਹਾਡੇ ਅੰਦਰ ਭਰ ਜੂਗੀ। ਤੇ ਗੀਤ ਦੇ ਬੋਲ ਆ ਜਿਹੜੇ ਉਹ ਬੜੇ ਖੂਬਸੂਰਤ ਨੇ ਕਿ ਜੇ ਹੋਣ ਇਰਾਦੇ ਪੱਕੇ, ਲੱਖ ਦੁਨੀਆ ਮਾਰੇ ਧੱਕੇ, ਬੰਦਾ ਦਿਲ ਨਾ ਛੋਟਾ ਰੱਖੇ, ਮੰਜ਼ਿਲ ਬਹੁਤੀ ਦੂਰ ਨਹੀਂ। ਸੋ ਜ਼ਰੂਰ ਜਾ ਕੇ ਸੁਣਿਓ ਇਹ ਗੀਤ ਤੇ ਤੁਸੀਂ ਜੋ ਗੀਤ ਦਾ ਸੰਗੀਤ ਹੈ, ਜੋ ਗੀਤ ਦੇ ਬੋਲ ਨੇ ਤੇ ਜਿਹੜੇ ਉਹਨਾਂ ਦੀ ਆਵਾਜ਼ ਦੇ ਵਿੱਚ ਜੋ ਦਮ ਆ, ਉਹ ਤੁਹਾਨੂੰ ਇੱਕ ਐਨਰਜੀ ਦੇ ਨਾਲ ਜ਼ਰੂਰ ਭਰੂਗਾ। ਹੋਰ ਵੀ ਇਹਨਾਂ ਦਾ ਇੱਕ ਗੀਤ ਸੀਗਾ ਦੇਖ ਲਵੀਂ ਤਕਦੀਰੇ ਅਸੀਂ ਬਣ ਜਾਣਾ ਹੀਰੇ ਸਾਡੀ ਵਾਰੀ ਆਉਣ ਦੇ। ਸੋ ਕਈ ਇਹਨਾਂ ਦੇ ਵੀ ਗੀਤ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਬਿਲਕੁਲ ਡੈਡੀਕੇਸ਼ਨ ਦੇ ਨਾਲ ਭਰਦੇ ਨੇ, ਜਜ਼ਬੇ ਦੇ ਨਾਲ ਭਰਦੇ ਨੇ, ਸੋ ਜ਼ਰੂਰ ਸੁਣ ਸਕਦੇ ਹੋ। ਪੰਜਵਾਂ ਤੇ ਲਾਸਟ ਗੀਤ ਆ ਜੀ ਜਿਹੜਾ ਮੈਂ ਤੁਹਾਨੂੰ ਸੁਜੈਸਟ ਕਰਨਾ। ਵੈਸੇ ਇਹ ਗੀਤ ਕਿਸੇ ਜਾਣਕਾਰੀ ਦਾ ਮੁਹਤਾਜ ਤਾਂ ਨਹੀਂ ਹੈਗਾ, ਫਿਰ ਵੀ ਮੈਂ ਦੱਸਦਾ ਕਿ ਗੀਤ ਹੈ 295 ਸਿੱਧੂ ਮੂਸੇਵਾਲੇ ਹੋਰਾਂ ਦਾ, ਤੇ ਇਸ ਗੀਤ ਦੇ ਬੋਲ ਵੀ ਸ਼ਾਇਦ ਮੈਨੂੰ ਦੱਸਣ ਦੀ ਲੋੜ ਨਹੀਂ, ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚੇ ਨੇ ਇਸ ਗੀਤ ਦੇ ਬੋਲ। ਤੇ ਭਾਵੇਂ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਇਹ ਗੀਤ ਲਿਖਿਆ ਗਿਆ ਸੀ, ਗਾਇਆ ਗਿਆ ਸੀ, ਪਰ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਨਾਲ ਇਹ ਰਿਲੇਟ ਜ਼ਰੂਰ ਕਰਦਾ। ਤੁਹਾਡੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਐਨਰਜੀ ਇਹ ਗੀਤ ਜਦੋਂ ਵੀ ਸੁਣੋਗੇ ਤਾਂ ਜ਼ਰੂਰ ਭਰਦਾ। ਤੇ ਇਹ ਗੀਤ ਦੇ ਜਿਹੜੇ ਬੋਲ ਨੇ ਕਿ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਡਰੀਂ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਉੱਥੇ ਬਦਨਾਮੀ ਹਾਈ ਰੇਟ ਮਿਲੂਗੀ। ਸੋ ਤੁਹਾਨੂੰ ਜ਼ਰੂਰ ਇਹ ਗੀਤ ਇਹ ਅਹਿਸਾਸ ਕਰਾ ਦੂਗਾ ਕਿ ਦੁਨੀਆ ਵਾ ਜਿਹੜੀ ਇਹ ਤੁਹਾਨੂੰ ਢਾਉਣ ਨੂੰ ਤਿਆਰ ਬੈਠੀ ਆ ਤੇ ਤੁਸੀਂ ਪਰ ਦਬਣਾ ਨਹੀਂ ਹੈਗਾ। ਇਹ ਐਨਰਜੀ ਤੁਹਾਨੂੰ ਕਿਸੇ ਇੱਕ ਗੀਤ ਨਹੀਂ, ਉਹਦੇ ਤਕਰੀਬਨ ਸਾਰੇ ਗੀਤਾਂ ਦੇ ਵਿੱਚ ਮਿਲ ਜੂਗੀ। ਸੋ ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ। ਇਹਨਾਂ ਗੀਤਾਂ ਦਾ ਸਹਾਰਾ ਤੁਸੀਂ ਜ਼ਰੂਰ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਜਿੱਦਾਂ ਪਹਿਲਾਂ ਕਿਹਾ ਸੀ ਕਿ ਤੁਹਾਡਾ ਜਿਹੜਾ ਪਸੰਦੀਦਾ ਕਿਹੜਾ ਗੀਤ ਆ ਜਿਹੜਾ ਮੋਟੀਵੇਸ਼ਨ ਪੈਦਾ ਕਰ ਸਕਦਾ, ਉਹ ਥੱਲੇ ਗਾਣੇ ਦਾ ਨਾਮ ਤੇ ਆਰਟਿਸਟ ਦਾ ਨਾਮ ਤੁਸੀਂ ਲਿਖ ਸਕਦੇ ਹੋ। ਤੇ ਸਾਰੀ ਵੀਡੀਓ, ਸਾਰੀਆਂ ਇਹ ਸੰਗੀਤ ਨਾਲ ਜੁੜੀਆਂ ਸਲਾਹਾਂ ਕਿਵੇਂ ਲੱਗੀਆਂ ਇਹ ਵੀ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ ਜਲਦੀ ਮਿਲਦਾ ਜੀ।